ਲੈ ਬਈ, ਮਾਝੇ ਦੀ ਧਰਤੀ ਤੇ ਇੱਕ ਹੋਰ ਨਵਾਂ ਤੱਤਾ ਤੱਤਾ ਤਾਜ਼ਾ ਤਾਜ਼ਾ ਪਹੁੰਚਿਆ ਹੀ ਹੈ ਸੱਜਣੋ, ਪੈਰ ਧਰਾਵਾ ਕੀਤਾ ਹੀ ਹੈ। ਮਾਝੇ ਵਾਲਿਓ, ਵਧਾਈ ਦੇ ਪਾਤਰ ਹੋ। ਖੁਸ਼ੀ ਹੈ ਇਹ ਗੱਲ ਦੀ ਕਿ ਯਾਰ ਐਡੇ ਐਡੇ ਇਨਵੈਸਟਮੈਂਟਾਂ ਕਰਕੇ, ਕਰੋੜਾਂ ਰੁਪਈਆ ਲਾ ਕੇ ਤੇ ਤੁਸੀਂ ਐਡੇ ਐਡੇ ਘੋੜੇ ਜਿਹੜੇ ਆ ਮਾਝੇ ਦੀ ਧਰਤੀ ਤੇ ਖੜ੍ਹੇ ਕਰਤੇ। ਸਾਰੇ ਪੰਜਾਬ ਵਾਸੀ ਹੀ ਸਾਡੇ ਭਰਾ ਸਤਿਕਾਰਯੋਗ ਨੇ ਜਿਹੜੇ ਘੋੜਿਆਂ ਤੇ ਇੰਨੀ ਇਨਵੈਸਟਮੈਂਟ ਕਰਦੇ ਆ ਤੇ ਇਹਨਾਂ ਤੇ ਆਪਣੀ ਜਾਨ ਵਾਰਦੇ ਆ ਤੇ ਅੱਗੇ ਬਰੀਡਿੰਗ ਕਰ ਰਹੇ ਆ। ਹੁਣ ਸੱਜਣੋ ਗੱਲ ਕਰਾਂ ਵੀ ਘੋੜਾ ਹਜੇ ਪਹੁੰਚਿਆ ਹੀ ਹੈ, ਥੋੜ੍ਹਾ ਜਿਹਾ ਲਿੱਸਾ ਤੁਹਾਨੂੰ ਲੱਗੂਗਾ ਕਿਉਂਕਿ ਜਿਹੜੇ ਭਰਾ ਦੇ ਕੋਲ ਪਹਿਲਾਂ ਸੀ ਉਹ ਵੀਰਾ ਬਾਹਰ ਚਲੇ ਗਿਆ। ਪਰ ਘੋੜੇ ਦੇ ਫੀਚਰ ਤੁਸੀਂ ਦੇਖੋ ਯਾਰ, ਫੀਚਰ ਇੰਨੇ ਬਾਕਮਾਲ ਨੇ। ਇਹਦੀ ਮਾਰਕਿੰਗ ਦੀ ਗੱਲ ਕਰਾਂ, ਮਾਰਕਿੰਗ ਵੇਖੋ, ਪੈਰਾਂ 'ਚ ਜਿਵੇਂ ਜਰਾਬਾਂ ਪਾਈਆਂ ਹੁੰਦੀਆਂ ਤੇ ਪਟਾ ਬਿਲਕੁਲ ਜਿਹੜਾ ਜਿੱਦਾਂ ਦਾ ਆਪਾਂ ਭਾਲਦੇ ਹੁੰਦੇ ਆ ਨਾ ਸਿੱਧਾ, ਉਹ ਚੀਜ਼ ਹੈ। ਤੇ ਬੱਚੇ ਵੀ ਬੜੇ ਸ਼ਾਨਦਾਰ ਆ ਗਏ, ਉਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਣੇ ਆ। ਘੋੜੇ ਦਾ ਨਾਂ ਰੱਖਿਆ ਹੈ ਜੀ ਵੀਰ, ਬਾਬਰ ਘੋੜੇ ਦਾ ਪੁੱਤ ਹੈ ਤੇ ਪੈਰਸ ਲਾਈਨ ਆ ਗਈ। ਹਾਈਟ ਤੇ ਉਮਰ ਆਪਾਂ ਬਾਈਆਂ ਤੋਂ ਹੀ ਪੁੱਛਣੀ ਹੈ ਵੀਡੀਓ ਦੇ ਵਿੱਚ। ਖਾਸ ਗੁਰਦਾਸਪੁਰ ਦੇ ਵਿੱਚ ਸਾਡਾ ਭਰਾ ਸਰਦਾਰ ਮਨਜਿੰਦਰ ਸਿੰਘ ਬੱਬਰ ਹੈ। ਉਹ ਵੀਰ ਦੇ ਤਿੰਨ ਹਸਪੀਟਲ ਵੀਰ ਸਾਂਭਦਾ ਹੈ, ਤਿੰਨ ਹਸਪੀਟਲ ਨੇ, ਪਰ ਘੋੜਿਆਂ ਲਈ ਵੀ ਟਾਈਮ ਰੱਖਦਾ ਹੈ, ਘੋੜਿਆਂ ਲਈ ਵੀ ਆਪਣਾ ਸਮਾਂ ਕੱਢਦਾ ਹੈ। ਜੇ ਐਂ ਕਹਿ ਦਾਂ ਨਾ ਕਿ ਵੀਰ ਘੋੜਿਆਂ ਉੱਤੋਂ ਬਾਈ ਆਪਣੀ ਜਾਨ ਵਾਰਦਾ ਹੈ ਤੇ ਇਹ ਵੀ ਘੱਟ ਨਹੀਂ ਹੋਊਗਾ। ਸੋ ਵੀਰ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਣੀ ਹੈ, ਬਾਈ ਦਾ ਘੋੜਾ ਨਵਾਂ ਵਿਖਾਉਣਾ ਤੇ ਇੱਕ ਵੀਰ ਹੋਣਾਂ ਦੀ ਹੋਰ ਕਹਾਣੀ ਹੈ। ਬਾਈ ਜਦੋਂ ਬਰਾਤ ਚੜ੍ਹਿਆ ਸੀ ਤੇ ਉਦੋਂ ਬਾਈ ਘੋੜੀ ਫਿਰ ਆਪਦੀ ਮੁੱਲ ਦੀ ਲੈ ਕੇ ਗਿਆ ਸੀ। ਹੁਣ ਆਹ ਵੇਖ ਲਓ ਘੋੜੇ ਦੇ ਪੈਰ, ਤੇ ਪੈਰਾਂ ਦੇ ਵਿੱਚ ਖੁਰੀਆਂ ਹੈ ਨਹੀਂ, ਅਜੇ ਖੁਰੀਆਂ ਨਹੀਂ ਲਵਾਈਆਂ, ਘੋੜਾ ਨਵਾਂ ਆਇਆ ਕਰਕੇ। ਪਰ ਸੁੰਬ ਦਾ ਸਾਈਜ਼ ਦੇਖੋ ਤੁਸੀਂ ਵੀ ਕਿੱਡਾ ਤਕੜਾ ਹੈ। ਬਾਕੀ ਘੋੜੇ ਦੇ ਵਿੱਚ ਯਾਰ ਕਿਸੇ ਚੀਜ਼ ਦੀ ਘਾਟ ਨਹੀਂ। ਗਰਦਨ ਕਿੱਡੀ ਤਕੜੀ ਹੈ, ਜਿੱਡਾ ਧੜ ਹੈ ਓਡੀ ਗਰਦਨ ਹੈ, ਕੰਨ ਕਨੌਤੀ ਬਿਊਟੀ ਦੀ ਘਾਟ ਨਹੀਂ। ਸੋ ਬੱਚਾ ਲੈਣਾ ਹੈ, ਫੀਸ ਵੀ ਬਾਈਆਂ ਨੇ ਕਿਹਾ ਵੀ ਜੋ ਘੋੜੇ ਦੇ ਹਿਸਾਬ ਨਾਲ ਤੁਹਾਨੂੰ ਚੰਗਾ ਲੱਗੇ ਉਹੀ ਝੋਲੀ ਪਾ ਜਿਓ, ਸਿਰ ਮੱਥੇ ਹੈ। ਇੱਕ ਬੇਨਤੀ ਹੋਰ ਹੈ ਕਿ ਭਰਾ ਦੀ ਆਪਾਂ ਵੱਧ ਚੜ੍ਹ ਕੇ ਸਪੋਰਟ ਕਰਨੀ ਹੈ ਵੀਡੀਓ ਸ਼ੇਅਰ ਕਰਕੇ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ 'ਚ ਕੁਝ ਵੀਰਿਆਂ ਦੇ ਨਾਮ ਨੇ: ਦੀਪ ਅਰਸ਼, ਹਰਕੀਰਤ ਸੰਧੂ, ਜੋਧ ਸਿੰਘ ਵਿਰਕ, ਰਸਲ ਖਹਿਰਾ, ਭੁਪਿੰਦਰ ਸਿੰਘ ਸੇਖੋਂ, ਗੁਰਵਿੰਦਰ ਕਰਾਈਵਾਲਾ, ਗੁਰਤੇਜ ਢਿੱਲੋਂ, ਬਾਈ ਸਿਮਰ ਸਿੱਧੂ, ਜਸਵੀਰ ਕੰਗ, ਰਵਿੰਦਰ ਸਰਾਉਂ, ਹਰਮਨ ਸ਼ਰਮਾ, ਰਮਨਦੀਪ ਸਿੱਧੂ, ਰਣਜੋਧ ਬਾਜਵਾ, ਅਜਮਤ ਸੰਧੂ, ਪੱਪੂ ਮਹਿਲਾ, ਲਖਵਿੰਦਰ ਕਾਲਵਾ, ਹੀਰਾ ਭੁੱਲਰ, ਨਾਨਕ ਸਿੱਧੂ ਢਿੱਲੋਂ, PB 47। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਭਰਾਵਾਂ ਨੂੰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਦੇ ਵਿੱਚ ਇੱਕ ਵਾਰੀ ਤੋਂ ਫੇਰ ਮੈਂ ਸੁਖ ਸੰਧੂ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ ਹੈ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਨਵਾਂ ਘੋੜਾ ਵਿਖਾ ਕੇ ਹਟਿਆ। ਮਾਝੇ ਦੀ ਧਰਤੀ ਹੈ, ਗੁਰਦਾਸਪੁਰ ਜ਼ਿਲ੍ਹਾ ਹੈ ਤੇ ਗੁਰਦਾਸਪੁਰ ਖਾਸ ਦੇ ਵਿੱਚ ਹੀ ਆਪਾਂ ਬੈਠੇ ਹਾਂ। ਸਰਦਾਰ ਮਨਜਿੰਦਰ ਸਿੰਘ ਜੀ ਬੱਬਰ, ਬੇਸਿਕਲੀ ਜੇ ਮੈਂ ਗੱਲ ਕਰਾਂ, ਪ੍ਰੋਫੈਸ਼ਨਲ ਦੀ ਗੱਲ ਕਰਾਂ, ਪ੍ਰੋਫੈਸ਼ਨ ਹੈਗਾ ਹੈ ਬਾਈ ਜੀ ਹੁਣੀ ਡਾਕਟਰ ਨੇ ਤੇ ਬਹੁਤ ਵੱਡਾ ਹਸਪੀਟਲ ਚਲਾਉਂਦੇ ਤੇ ਤਿੰਨ ਤਿੰਨ ਹਸਪੀਟਲ ਵੀ ਸਾਂਭਦੇ ਆ। ਤੇ ਬਾਈ ਜੀ ਹੁਣੀ ਨਾਲ ਘੋੜਿਆਂ ਦਾ ਸ਼ੌਂਕ ਵੀ ਰੱਖਦੇ ਆ। ਤੇ ਘੋੜਿਆਂ ਦਾ ਸ਼ੌਂਕ ਕੋਈ ਨਵਾਂ ਨਹੀਂ, ਐ ਨਹੀਂ ਵੀ ਨਵੀਂ ਨਵੀਂ ਐਂਟਰੀ ਹੈ। ਹਾਂ, ਘੋੜਾ ਜ਼ਰੂਰ ਨਵਾਂ ਆਇਆ ਹੈ ਮਾਝੇ ਦੀ ਧਰਤੀ ਤੇ, ਬਹੁਤ ਚੰਗਾ ਘੋੜਾ ਲੈ ਕੇ ਆਏ ਆ। ਤੁਹਾਨੂੰ ਜਿਵੇਂ ਮੈਂ ਸਟਾਰਟਿੰਗ 'ਚ ਵਿਖਾਇਆ ਹੈ, ਬਹੁਤ ਚੰਗੀ ਮਾਰਕਿੰਗ ਦਾ, ਬਹੁਤ ਬਰੀਕੀ ਵਾਲਾ, ਜਿਹਨੇ ਕਿ ਬਹੁਤ ਚੰਗੇ ਬੱਚੇ ਵੀ ਜੰਮ ਕੇ ਵਿਖਾ ਤੇ, ਉਹ ਵੀ ਤੁਹਾਨੂੰ ਆਪਾਂ ਸਾਂਝ ਪਾਉਣੀ ਹੈ ਵੀਡੀਓ ਦੇ ਵਿੱਚ। ਤੇ ਸ਼ੌਂਕ ਹੈਗਾ ਜੀ 20 ਕੁ ਸਾਲ ਪੁਰਾਣਾ। ਬਾਈ ਜੀ ਹੁਣਾਂ ਦੇ ਕੋਲ ਇੱਕ ਘੋੜੀ ਹੈ ਬੜੀ, ਕਹਿ ਦਾਂ ਨਾ ਕਿ ਊਂ ਤਾਂ ਕਹਿੰਦੇ ਹੁੰਦੇ ਆ ਕਿ ਬੰਦਾ ਤੇ ਜਿਹੜਾ ਘੋੜਾ ਹੈ, ਖੁਰਾਕ ਮਿਲਦੀ ਜਾਵੇ ਤੇ ਕਦੇ ਬੁੱਢੇ ਨਹੀਂ ਹੁੰਦੇ। ਇਹ ਘੋੜੀ ਦਾ ਵੀ ਕੁਝ ਇਹੋ ਜਿਹਾ ਹਿਸਾਬ ਕਿਤਾਬ ਹੈ। ਬਾਈ ਕਹਿੰਦਾ ਵੀ ਜਦੋਂ ਮੈਰਿਜ ਸੀਗੀ ਵੀਰ ਹੋਣਾਂ ਦੀ ਤੇ ਘੋੜੀ ਦਾ ਪ੍ਰਬੰਧ ਕਰਨਾ ਸੀਗਾ, ਤੇ ਬਾਈ ਕਹਿੰਦੇ ਵੀ ਅਸੀਂ ਆਖਿਆ ਵੀ ਯਾਰ ਘੋੜੀ ਆਪਦੀ ਖਰੀਦ ਲਈਏ। ਇਹ ਉਹੀ ਘੋੜੀ ਹੈ ਜਿਹਤੇ ਵੀਰ ਬਹਿ ਕੇ ਤੇ ਸਾਡੀ ਭੈਣ ਨੂੰ ਵਿਆਹੁਣ ਗਿਆ ਸੀਗਾ। ਭਾਬੀ ਜੀ ਹੋਣਾਂ ਦੀ ਮੈਰਿਜ ਹੋਈ ਸੀ ਵੀਰ ਹੋਣਾਂ ਦੇ ਨਾਲ, ਤੇ ਬਾਈ ਦੀ ਉਦੋਂ ਦੀ ਘੋੜੀ ਸਾਂਭੀ ਹੋਈ ਹੈ। ਬਾਈ ਦੀ 20-22 ਸਾਲ ਹੋ ਗਏ ਮੈਰਿਜ ਹੋਈ ਨੂੰ। ਤੇ ਕਿੰਨੇ ਕੁ ਚਿਰ ਦੀ ਲਿਆਏ ਸੀ, ਇਹ ਵੀ ਗੱਲਬਾਤ ਕਰਨੀ ਹੈ। ਘੋੜਿਆਂ ਦੇ ਸ਼ੌਂਕ ਬਾਰੇ ਜਾਂ ਬਰੀਡਿੰਗ ਬਾਰੇ ਕੀ ਸੋਚ ਰੱਖਦੇ ਆ, ਇਹ ਵੀ ਗੱਲਬਾਤ ਕਰਨੀ ਹੈ। ਤੇ ਉਹਨਾਂ ਦੇ ਸੱਜਣ ਮਿੱਤਰ ਨਾਲ ਆਏ ਨੇ, ਉਹਨਾਂ ਨਾਲ ਤੁਹਾਨੂੰ ਮਿਲਾਉਣਾ ਹੈ। ਪਹਿਲਾਂ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆਂ ਤੇ ਵੀਡੀਓ ਹੈਗੀ ਆ ਪਹਿਲੀ, ਤੇ ਬਾਈਆਂ ਦੇ ਸਿਰ ਤੇ ਆਪਦਾ ਜਿਹੜਾ ਸਪੋਰਟ ਦਾ ਹੱਥ ਹੈ ਨਾ ਜਰੂਰ ਰੱਖ ਦਿਓ, ਵੀਡੀਓ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਵੀ ਭਾਈ ਬਾਈ ਜੀ ਹੋਣਾਂ ਦਾ ਜਿਹੜਾ ਲਖਤੇ ਜਿਗਰ ਘੋੜਾ ਲੈ ਕੇ ਆਏ ਨੇ, ਉਹ ਕਿਵੇਂ ਹੈ, ਉਹਦੀ ਖਾਨਦਾਨੀ ਕਿਵੇਂ ਹੈ ਜਾਂ ਉਹਦੀਆਂ ਬਰੀਕੀਆਂ ਕਿਵੇਂ ਹੈ, ਉਹਦੀ ਕੰਨ ਕਨੌਤੀ ਮਾਰਕਿੰਗ ਕਿਵੇਂ ਲੱਗੀ ਤੇ ਉਹਦੇ ਰਿਜ਼ਲਟ ਕਿਵੇਂ ਲੱਗੇ, ਕੱਲੀ ਕੱਲੀ ਗੱਲ ਦੱਸ ਦਿਓ। ਫੋਨ ਕਰਕੇ ਵਧਾਈਆਂ ਵੀ ਦੇ ਦਿਓ। ਘੋੜੀ ਮਿਲਾਉਣੀ ਹੈ ਤੇ ਫੀਸ ਤੁਹਾਨੂੰ ਅਸੀਂ ਦੱਸਾਂਗੇ ਵੀਡੀਓ ਦੇ ਵਿੱਚ, ਉਹ ਵੀ ਤੁਸੀਂ ਬੱਚਾ ਪੈਦਾ ਆਪਣੇ ਘਰੇ ਵੀ ਕਰਾ ਸਕਦੇ ਹੋ। ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਸਾਰੀ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਹੋਰ ਮਨਜਿੰਦਰ ਸਿੰਘ ਜੀ, ਚੜ੍ਹਦੀ ਕਲਾ ਚੋਂ?
ਬਸ ਜੀ, ਪਰਮਾਤਮਾ ਦੀ ਕਿਰਪਾ ਜੀ।
ਜੀ, ਹੁਣ ਘੋੜਿਆਂ ਦਾ ਪਹਿਲਾਂ ਤਾਂ ਆਪਾਂ ਵੀਰ ਹੋਣਾਂ ਦਾ, ਫੌਜੀ ਸਾਹਿਬ ਤੁਸੀਂ ਸੁਣਾਓ, ਕਾਇਮ?
ਕਾਇਮ ਜੀ।
ਬਾਈ ਜੀ ਹੁਣੀ ਆਂਦੇ ਵੀ ਬਾਈ ਜੀ ਤੋਂ ਪੁੱਛਣਾ ਵੀ ਸਾਰੇ ਵੀਰਾਂ ਦਾ ਵੇਰਵਾ ਤੁਸੀਂ ਦੇਣਾ ਹੈ, ਤੁਹਾਡੀ ਡਿਊਟੀ ਹੈ। ਬਾਈਆਂ ਨੂੰ ਮਿਲਾ ਦਈਏ ਭਰਾਵਾਂ ਨਾਲ, ਫਿਰ ਸਵਾਲ ਸ਼ੁਰੂ ਕਰਾਂਗੇ ਆਪਾਂ।
ਹਾਂਜੀ, ਹਾਂਜੀ ਜੀ। ਇਹ ਤਾਂ ਆਪਣਾ ਪਹਿਲਾਂ ਤੇ ਬੜਾ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਜਿਨ੍ਹਾਂ ਨੇ ਸਾਡੇ ਗੁਰਦਾਸਪੁਰ ਸ਼ਹਿਰ 'ਚ ਚਰਨ ਪਾਏ।
ਧੰਨਵਾਦ ਬਾਈ ਜੀ, ਤੁਸੀਂ ਬੁਲਾਇਆ।
ਕਾਫੀ ਕਿਰਪਾ ਪਰਮਾਤਮਾ ਦੀ ਤੁਹਾਡੇ ਤੇ, ਹਨਾ?
ਜੀ।
ਪਰਮਾਤਮਾ ਨੇ ਬਹੁਤ ਵਧੀਆ ਤੁਹਾਨੂੰ ਆਵਾਜ਼ ਦਿੱਤੀ ਜੀ। ਵਧੀਆ ਟੈਕਟ ਦਿੱਤਾ।
ਸ਼ੁਕਰ ਹੈ ਬਾਈ।
ਤੇ ਧੰਨਵਾਦ ਤੁਹਾਡਾ।
ਧੰਨਵਾਦ ਵੀਰ ਜੀ।
ਇਹ ਆਪਣੇ ਡਾਕਟਰ ਸਾਹਿਬ ਨੇ।
ਜੀ।
ਉਹ ਆਪਣਾ ਕਲਾਨੌਰ ਤੋਂ ਬਿੱਟੂ ਵੀਰ ਆ।
ਜੀ।
ਘੋੜਿਆਂ ਵਾਲੇ ਨੇ ਵੀ।
ਜੀ।
ਇਹਨਾਂ ਕੋਲ ਵੀ ਘੋੜੇ ਹੈਗੇ ਆ।
ਜੀ।
ਅੱਗੇ ਗੁਰਮੁਖ ਵੀਰ ਆ ਆਪਣਾ ਬਰਸੋਲੇ ਤੋਂ।
ਜੀ।
ਪਿੱਛੇ ਉਹ ਲਾਡੀ ਮਟਮਾ ਤੋਂ ਆ।
ਜੀ।
ਇਹ ਮੁੰਡਾ ਪਿੱਛੇ ਸਤਨਾਮ ਸੱਤਾ ਵਾ ਖਰਲਾਂ ਤੋਂ, ਆਪਣੇ ਪਿੰਡ ਤੋਂ ਆ।
ਠੀਕ ਹੈ ਜੀ।
ਆਹ ਆਪਣੇ ਸਰਪੰਚ ਸਾਹਿਬ ਨੇ ਪਿੰਡ ਤੋਂ।
ਜੀ।
ਉਹ ਆਪਣਾ ਲਵ ਹੈ ਗੁਰਦਾਸਪੁਰ ਤੋਂ ਹੀ।
ਪਿੱਛੇ ਬੈਠਾ ਜਿਹੜਾ ਵੀਰ।
ਹਾਂ, ਗੁਰਦਾਸਪੁਰ ਤੋਂ ਹੀ ਆ।
ਜੀ।
ਆਹ ਬਾਬਾ ਜੀ ਨੇ ਤੇ ਆਹ ਤੇ ਸੋਨੂ ਆਪਣਾ ਇੱਥੇ।
ਜਿਹੜੇ ਘੋੜਿਆਂ ਦੀ ਸਾਂਭ ਸੰਭਾਲ ਬਈ ਕਰਦਾ ਹੈ।
ਸਾਂਭ ਸੰਭਾਲ ਕਰਦੇ ਨੇ ਇਹ।
ਜੀ।
ਸਾਰੇ ਹੀ ਫਿਰ ਜਾਂਦੇ ਨੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਹੀ।
ਜੀ, ਹੈਗੇ ਸਾਰੇ ਭਰਾ।
ਇਹਨਾਂ ਦਾ ਘੋੜਿਆਂ ਸਾਰਿਆਂ ਨਾਲ ਹੀ ਪਿਆਰ ਆ।
ਅੱਛਾ।
ਤੇ ਮੇਰੇ ਹਿਸਾਬ ਨਾਲ ਗੁਰਦਾਸਪੁਰ ਜ਼ਿਲ੍ਹੇ 'ਚ ਕੋਈ ਘੋੜਾ ਨਹੀਂ ਹੋਣਾ ਜਿਹਨੂੰ ਇਹਨਾਂ ਨੇ ਨਹੀਂ ਚਲਾਇਆ।
ਵਾਹ ਜੀ ਵਾਹ, ਚਲੋ ਚੜ੍ਹਦੀ ਕਲਾ 'ਚ ਰੱਖੇ ਸਾਰੇ ਭਰਾਵਾਂ ਨੂੰ ਬਾਈ। ਅੱਛਾ, ਹੈ ਸਾਰੇ ਭਰਾ ਘੋੜਿਆਂ ਵਾਲੇ ਹੀ?
ਸਾਰੇ ਘੋੜਿਆਂ ਵਾਲੇ।
ਘੋੜੀਆਂ ਵਾਲੇ, ਘੋੜਿਆਂ ਵਾਲੇ, ਹੈਨਾ?
ਘੋੜਿਆਂ ਵਾਲੇ।
ਜੀ। ਅੱਛਾ ਮਨਜਿੰਦਰ ਸਿੰਘ ਜੀ, ਪਹਿਲਾ ਸਵਾਲ ਤਾਂ ਭਰਾਵਾਂ ਨੂੰ ਮੈਂ ਦੱਸਤਾ ਵੀ 20 ਕੁ ਸਾਲ ਹੋ ਗਏ।
ਹਾਂਜੀ, 20 ਹੋ ਗਏ ਜੀ।
ਤੇ ਪਰਿਵਾਰ ਦੇ ਵਿੱਚ ਕਿਸੇ ਨੇ ਘੋੜੇ ਰੱਖੇ ਸੀ ਜਾਂ ਸ਼ੌਂਕ ਕਿੱਦਾਂ ਉਜਾਗਰ ਹੋ ਗਿਆ, ਕਿੱਦਾਂ ਇਹ ਚਿਣਗ ਲੱਗ ਗਈ ਕਿ ਯਾਰ ਘੋੜੇ ਰੱਖਣੇ ਆ?
ਇਹ ਸਾਡੀ ਦਾਦੀ ਜੀ ਜੋ ਜੀਤਦੇ ਸੀ, ਉਦੋਂ ਦੱਸਦੇ ਹੁੰਦੇ ਸੀ ਵੀ ਪਾਕਿਸਤਾਨ 'ਚ ਸਾਡੇ ਦਾਦਾ ਜੀ ਹੋਰੀ, ਉਹਨਾਂ ਨੇ ਘੋੜੇ ਰੱਖੇ ਹੁੰਦੇ ਸੀ।
ਅੱਛਾ, ਪਿਛੋਕੜ ਪਾਕਿਸਤਾਨ ਤੋਂ ਹੈ ਜੀ।
ਪਾਕਿਸਤਾਨ ਤੋਂ। ਬੂੜਾ ਦੱਲਾ ਪਿੰਡ ਹੁੰਦਾ ਸੀ ਸਾਡਾ ਜੀ।
ਅੱਛਾ।
ਤੇ ਉੱਥੇ ਕਹਿੰਦੇ ਦੱਸਦੇ, ਦਾਦੀ ਸੁਣਾਉਂਦੇ ਹੁੰਦੇ ਸੀ ਕਹਾਣੀਆਂ ਵੀ ਇਦਾਂ ਘੋੜੀ ਰੱਖਦੇ ਸੀ ਇਦਾਂ। ਫਿਰ ਉੱਥੋਂ ਬਚਪਨ ਸੁਣੀਆਂ ਸੀ। ਫਿਰ ਜਦੋਂ ਆਪਣੇ ਹੱਥ ਵਾਗਡੋਰ ਆਈ, ਮਾੜੀ ਜੀ ਚੱਲਣ ਲੱਗੀ, ਫਿਰ ਕਹਿੰਦੇ ਵੀ ਵਿਆਹ ਕਰਾਉਣਾ ਆ।
ਹਾਂ,
ਮੈਂ ਕਿਹਾ ਜੀ ਆਪਣੀ ਤੇ ਬਹਿ ਕੇ ਕਰਾਉਣਾ, ਕਿਰਾਏ ਦੀ ਤੇ ਨਹੀਂ ਲੈਣਾ।
ਹਾਂ। ਅੱਛਾ, ਪਹਿਲੀ ਸ਼ਰਤ ਇਹੀ ਸੀ ਵੀ ਯਾਰ ਘੋੜੀ ਖੜਨੀ ਆ ਵਿਆਹ ਤੇ ਆਪਣੀ ਤੇ ਬਹਿਣਾ, ਕਿਰਾਏ ਤੇ ਨਹੀਂ ਬਹਿਣਾ।
ਹਾਂਜੀ, ਆਪਣੀ ਤੇ ਬਹਿਣਾ, ਕਿਰਾਏ ਦੀ ਤੇ ਨਹੀਂ ਵਿਆਹ। ਹਾਂ, ਫਿਰ ਉੱਥੋਂ ਸ਼ੁਰੂ ਹੋਇਆ ਜੀ।
ਹਾਂ। ਅੱਛਾ, ਉਹ ਘੋੜੀ ਫਿਰ ਪਹਿਲੀ ਸੀ, ਉਹਦੇ ਨਾਲ ਰੰਗ ਭਾਗ ਲੱਗੇ ਆ।
ਉਹ ਘੋੜੀ ਅੱਜ ਵੀ ਮੇਰੇ ਕੋਲ ਆ, 20 ਸਾਲ ਹੋ ਗਏ।
ਹਾਂ, ਉਹ ਤੁਸੀਂ ਮੈਨੂੰ ਆਫ ਕੈਮਰਾ ਵੀ ਦੱਸਦੇ ਪਏ ਸੀ ਵੀ ਜਿੱਦਾਂ ਬਾਈ ਜੀ ਹੁਣੀ ਵੀ ਬੜੇ ਫੌਜੀ ਸਾਹਿਬ ਮੇਲੇ ਮੂਲੇ ਕਰਾਉਂਦੇ ਆ, ਖੁੱਲਾ ਮੰਨ ਲਓ ਖਰਚਾ ਕਰਦੇ ਆ, ਤੇ ਕਹਿੰਦੇ ਵੀ ਦੌੜਾ ਦੂੜਾ ਦੇ ਵਿੱਚ ਵੀ ਕਹਿੰਦੇ ਨਾਂ ਨੂੰ ਕੱਢਦੀ ਰਹੀ ਹੈ
ਦੌੜ ਜੀ 45 ਤੇ ਰਵੀਆ ਚੱਲਦੀ ਆ, 45 ਤੇ।
45 ਦੇ।
ਤੇ ਪ੍ਰਮਾਤਮਾ ਜਾਣਦਾ ਆ ਜਾਂ ਫੌਜੀ ਸਾਹਿਬ ਨੂੰ ਪਤਾ ਵੀ ਇੱਥੇ ਸਾਡੇ ਸਾਰੇ ਲੋਕਾਂ ਨੂੰ ਪਤਾ ਵੀ ਮੇਲਾ ਕੋਈ ਨਹੀਂ ਛੱਡਦੀ, ਉਹ ਲੈ ਕੇ ਆਉਂਦੀ ਮੇਲਾ ਲੁੱਟ ਕੇ।
ਕਿਹੜੀਆਂ ਪੋਜੀਸ਼ਨਾਂ ਤੇ ਰਹੀ ਆ ਇਹ?
ਇਹ ਪਹਿਲੀ ਰਹਿੰਦੀ ਜੀ, ਦੂਜੀ ਨਹੀਂ ਵੇਖੀ ਕਦੀ ਇਹਨੇ।
ਵਾਹ ਜੀ ਵਾਹ, ਲੈ ਵੀ ਚੈਂਪੀਅਨ ਘੋੜੀ ਆ ਸੱਜਣੋ, ਤੇ ਬੜੀ ਬਾਈਆਂ ਦੇ ਦਿਲ ਦੇ ਕਰੀਬ ਘੋੜੀ ਆ, ਤੇ ਇਹਨੇ ਬਰੀਡਿੰਗ ਵੀ ਬੜੀ ਵਧੀਆ ਕੀਤੀ ਹੈ ਨਾ, ਜਿਹੜੇ ਬੱਚੇ ਆਪਣੇ ਕੋਲੇ
ਬੱਚੇ ਜਿਹੜਾ ਘੋੜਾ ਛੱਡ ਦੋ ਜੀ, ਉਹ
ਹਾਂ ਉਦਾਂ ਦਾ ਦੇ ਦਿੰਦੀ ਹੈ।
ਉਦਾਂ ਹੀ ਪਿਓ ਦਾ।
ਤੇ ਐਗਜ਼ੈਕਟ ਉਮਰ ਕਿੰਨੀ ਕੁ ਹੋ ਗਈ ਬਾਈ ਇਹਦੀ?
ਐਗਜ਼ੈਕਟ ਇਹਦੀ ਦੇਖੋ ਜੀ, 19 ਸਾਲ ਮੇਰੇ ਵਿਆਹ ਨੂੰ ਹੋ ਗਏ, ਸਾਲ ਦੀ ਲੈ ਕੇ ਆਂਦੀ ਸੀ ਤੇ ਸਾਲ ਕੁ ਪਾਲੀ ਸੀ, 21 ਕੁ ਸਾਲ ਹੋ ਗਈ ਇਹਦੀ ਉਮਰ।
21 ਸਾਲ ਉਮਰ ਹੋ ਗਈ ਤੇ ਹਜੇ ਵੀ ਚੰਗੀ ਭਲੀ ਪਈ ਮਹਾਰਾਜ ਦੀ ਕਿਰਪਾ ਨਾਲ।
9ਵੇਂ ਮਹੀਨੇ 'ਚ ਪ੍ਰੈਗਨੈਂਟ ਹੈ ਜੀ ਐਤਕੀ ਫੇਰ।
ਅੱਛਾ, ਇਹ ਕਿਹੜੇ ਘੋੜੇ ਤੋਂ?
ਇਹ ਇੱਥੇ ਸਾਡੇ ਲਾਗੇ ਬਹਾਦਰ ਨੌਸ਼ਹਿਰਾ ਪਿੰਡ ਹੈ, ਉੱਥੋਂ ਜੇਪੀ ਵਾਲਾ ਘੋੜਾ।
ਅੱਛਾ ਬਾਈ ਜੇਪੀ ਵਾਲਾ ਘੋੜਾ ਜਿਹੜਾ ਜੀ। ਅੱਛਾ, ਟੋਟਲ ਕਿੰਨੇ ਨਗੀਨੇ ਆ ਆਪਣੇ ਤੋਂ ਮਨਜਿੰਦਰ ਬਾਈ?
ਮੇਰੇ ਕੋਲ ਨੁਕਰੀ ਘੋੜੀ ਹੈ, ਇੱਕ ਵਛੇਰੀ ਹੈ, ਇੱਕ ਇਹਦੀ ਵਛੇਰੀ ਹੈ, ਇੱਕ ਇਹ ਹੈ, 5-7 ਜਾਨਵਰ ਹੈਗੇ ਜੀ।
ਅੱਛਾ, ਜੇ ਘੋੜੇ ਤੇ ਆਵਾਂ ਮੈਂ ਹੁਣ, ਘੋੜਾ ਪਹਿਲਾਂ ਹੈ ਕਿ ਪਹਿਲਾਂ ਵੀ ਕੋਈ ਸਾਹਣ ਲਿਆਂਦਾ ਸੀ?
ਪਹਿਲਾਂ ਸਾਹਨ ਲਿਆਂਦੇ ਹੁੰਦੇ ਸੀ ਇਦਾਂ ਕਿ ਮਿਲਾਨ ਜਾਣਾ ਪੈਂਦਾ ਸੀ ਘੋੜੀ ਨੂੰ, ਤੇ ਉਹ ਫਿਰ ਥੋੜੀ ਜਿਹੀ ਉਹ ਹੋ ਜਾਂਦਾ ਕਿ ਭੇਜਣਾ, ਖਾਲੀ ਨਿਕਲ ਆਣੀ, ਫਿਰ ਭੇਜਣਾ, ਆਉਣ ਜਾਣ ਦੀ ਦਿੱਕਤ।
ਹਾਂ ਹਾਂ, ਆਉਣ ਜਾਣ ਦੀ ਦਿੱਕਤ।
ਕੀ ਫਿਰ ਕੀ ਕੀਤਾ ਵੀ ਦਿਮਾਗ 'ਚ ਆਈ ਵੀ ਮਿਲਾਉਣੀ ਆ ਤੇ ਘੋੜਾ ਹੀ ਆਪਣਾ ਲੈ ਆਓ।
ਅੱਛਾ, ਹਾਂ,
ਘੋੜਾ ਆਪਣਾ ਲੈ ਆਣਾ, ਮਿਲਾ ਲੈਣੀ, ਫਿਰ ਘੋੜਾ ਦੇ ਦੇਣਾ।
ਅੱਛਾ, ਇਹ ਚੱਲਦਾ ਰਿਹਾ ਕੰਮ।
ਇਹ 4 ਸੂਏ 5 ਸੂਏ ਲਏ ਆ।
ਵਾਹ ਜੀ ਵਾਹ।
ਹਾਂ,
ਇਹ ਵੀ ਸੱਜਣੋ ਇਥੋਂ ਸਿੱਧ ਹੁੰਦਾ ਹੈ ਕਿ ਬੰਦੇ ਖੁੱਲ੍ਹਾ ਖਰਚਾ ਕਰਨ ਵਾਲੇ ਆ ਭਾਈ, ਵੀ ਘੋੜਾ ਯਾਰ ਬਾਹਰ ਨਹੀਂ ਘੋੜੀ ਮਿਲਾਉਣ ਜਾਣੀ ਪਵੇ ਦੂਰ ਨੇ, ਤੇ ਘੋੜਾ ਹੀ ਆਪਦਾ ਖਰੀਦ ਲਿਆਓ ਤੇ ਲੈ ਕੇ ਤੇ ਵੇਚ ਲਓ। ਤੇ ਆਹ ਫਿਰ ਜਿਹੜਾ ਨਗੀਨਾ ਲਿਆਂਦਾ ਹੈ, ਇਹ ਨਗੀਨਾ ਲੈਣ ਦਾ ਕਿੱਦਾਂ ਸਬੱਬ ਬਣ ਗਿਆ? ਸਭ ਤੋਂ ਪਹਿਲਾਂ ਤਾਂ ਇਹਦਾ ਨਾਂ ਦੱਸੀ ਵੀ ਨਾਂ ਕੀ ਰੱਖਦਾ ਚੋਬਰ ਦਾ?
ਇਹ ਘੋੜੇ ਦਾ ਨਾਂ ਜੀ ਵੀਰ ਆ।
ਵੀਰ।
ਵੀਰ।
ਕਿਹੜੇ ਘੋੜੇ ਦਾ ਬੱਚਾ ਹੈ ਜੀ?
ਇਹ ਬਾਬਰ ਘੋੜਾ ਅਬਲਕ ਪਟਿਆਲੇ ਦਾ, ਉਹਦਾ ਬੇਟਾ ਜੀ।
ਜੀ ਹਾਂ, ਬਹੁਤ ਚੰਗਾ ਘੋੜਾ ਬਾਬਰ, ਬਹੁਤ ਚੰਗਾ ਨਾਂ ਹੈ ਘੋੜੇ ਦਾ, ਕੋਈ ਸ਼ੱਕ ਨਹੀਂ
ਜੋਧਪੁਰ ਲਾਈਨ ਦਾ ਬੱਚਾ ਦੱਸਦੇ ਆ, ਤੇ ਇਹ ਉਹਦਾ ਡਾਇਰੈਕਟ ਬੱਚਾ Palace line ਦਾ, ਪੈਲਸ।
ਜੀ। ਜੋਧਪੁਰ ਪੈਰਸ ਲਾਈਨ ਤਾਂ ਨਹੀਂ ਕਿਤੇ? ਪੈਲਸ ਲਾਈਨ ਜੀ। ਅੱਛਾ, ਜੇ ਮੈਂ ਗੱਲ ਕਰਾਂ ਵੀ ਇਹ ਘੋੜੇ ਦੇ ਵਿੱਚ ਕਿਹੜੀਆਂ ਬਰੀਕੀਆਂ ਲੱਗੀਆਂ, ਜਾਂ ਕਿਉਂਕਿ ਇੰਨਾ ਚੰਗਾ ਘੋੜਾ ਅਕਸਰ ਹੀ ਆਪਾਂ ਨੂੰ ਫੌਜੀ ਸਾਹਿਬ ਜਿਹੜਾ ਚੰਗਾ ਜਿਹੜਾ ਘੋੜਾ ਹੁੰਦਾ ਪਾਲਿਆ ਆਪਦੇ ਘਰ ਦਾ, ਉਹ ਦਿੰਦਾ ਨਹੀਂ ਕੋਈ।
ਨਹੀਂ
ਇਹ ਘੋੜਾ ਕਿੱਦਾਂ ਲੈਣ ਦਾ ਸਬੱਬ ਬਣ ਗਿਆ ਵੀ ਇਹ ਕਿੱਦਾਂ ਆਪਣੇ ਫਾਰਮ ਤੇ ਆ?
ਇਹ ਇਦਾਂ ਬਣਿਆ ਵੀ ਇਹਦਾ ਮਾਲਕ ਜਿਹੜਾ ਸੀ ਉਹ ਮੁੰਡਾ, ਉਹਦੇ ਕੋਲ 16 17 ਘੋੜੀਆਂ ਸੀ, ਸਟੱਡ ਫਾਰਮ ਸੀ ਉਹਨਾਂ ਦਾ, ਉਹ ਚਲ ਗਿਆ ਬਾਹਰ।
ਜੀ।
ਮਗਰੋਂ ਸਾਂਭਣ ਵਾਸਤੇ ਭਈਆਂ ਦੇ ਸਿਰ ਤੇ ਛੱਡ ਗਿਆ ਉਹ।
ਜੀ।
ਭਈਆ ਵੀ ਗਿਆ ਨੱਠ ਤੇ ਘੋੜਾ ਉਹਨਾਂ ਕੋਲ ਸਾਂਭ ਨਹੀਂ ਹੋਇਆ।
ਜੀ। ਜੀ।
ਤੇ ਉਹ ਦਾਅ ਮੇਰਾ ਲੱਗ ਗਿਆ।
ਅੱਛਾ, ਹੁਣ ਥੋੜਾ ਟਾਈਮ ਹੀ ਹੋਇਆ, ਕਿੰਨੇ ਦਿਨ ਹੋ ਗਏ ਲਿਆਂਦੇ ਨੂੰ?
ਇਹ 10 15 15 ਦਿਨ ਹੀ ਹੋਏ ਲਿਆਂਦੇ ਨੂੰ।
ਅੱਛਾ, ਤਾਂ ਹੀ ਘੋੜਾ ਫਿਰ ਥੋੜਾ ਜਿਹਾ ਲਿੱਸਾ ਲੱਗਦਾ ਹੈ, ਹਨਾ?
ਹਾਂਜੀ ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਸੱਜਣੋ ਇਹਦੀਆਂ ਪੁਰਾਣੀਆਂ ਫੋਟੋਆਂ ਤੁਸੀਂ ਜਿਹੜੀਆਂ ਮੈਨੂੰ ਭੇਜੀਆਂ ਸੀ ਪਹਿਲਾਂ, ਤਾਂ ਤੁਹਾਨੂੰ ਮੈਂ ਉਹ ਵੀ ਦਿਖਾਉਣਾ ਹੈ ਵੀ ਘੋੜਾ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਬਾਈ ਜੀ ਹੋਣਾਂ ਨੇ ਇਦਾਂ ਦਾ ਹੀ ਕਰ ਦੇਣਾ ਤੇ 10ਵੇਂ ਮਹੀਨੇ ਦੇ ਵਿੱਚ ਤੁਹਾਨੂੰ ਫੇਰ ਘੋੜਾ ਵਿਖਾਵਾਂਗੇ। ਪਰ ਘੋੜੇ ਦੀਆਂ ਬਰੀਕੀਆਂ ਚੈੱਕ ਕਰੋ ਯਾਰ, ਘੋੜੇ ਦੀ ਮਾਰਕਿੰਗ, ਪੈਰ ਐਵੇਂ ਆ ਜਿਵੇਂ ਫੌਜੀ ਸਾਹਿਬ ਜਰਾਬਾਂ ਪਾਈਆਂ ਹੁੰਦੀਆਂ।
ਹਾਂਜੀ
ਬਹੁਤ ਚੰਗੀ ਮਾਰਕਿੰਗ, ਮੱਥੇ ਪਟਾ ਜਿਵੇਂ ਪ੍ਰਮਾਤਮਾ ਨੇ, ਕੋਈ ਕਾਰੀਗਰ ਜਦੋਂ ਚੀਜ਼ ਬਣਾਉਂਦਾ ਹੈ, ਕੋਈ ਕੋਠੀ ਬਣਾਉਂਦਾ ਹੈ ਜਾਂ ਬੰਗਲਾ ਬਣਾਉਂਦਾ ਹੈ, ਉਦੋਂ ਘਾੜਤ ਘੜਦਾ ਹੈ ਹਥੌੜਾ ਤੇ ਤੇਸੀ ਲੈ ਕੇ, ਹਨਾ?
ਹਾਂਜੀ ਹਾਂਜੀ
ਤੇ ਉਹ ਚੀਜ਼ ਹੈ ਵੀ ਪ੍ਰਮਾਤਮਾ ਨੇ ਵਿਹਲਾ ਟਾਈਮ ਕੱਢ ਕੇ ਬਣਾਇਆ। ਜੇ ਤੁਸੀਂ ਦੱਸੋ ਵੀ ਫੌਜੀ ਸਾਹਿਬ ਤੁਹਾਡੇ ਕੋਲੇ ਵੀ ਚੰਗੇ ਘੋੜੇ ਆ, ਤੁਸੀਂ ਇਸ ਬਾਰੇ ਕੀ ਵਿਊ ਦਿਓਗੇ ਵੀ ਤੁਹਾਨੂੰ ਬਾਈ ਹੋਣਾਂ ਦੇ ਘੋੜੇ 'ਚ ਕਿਹੜੀ ਚੀਜ਼ ਲੱਗਦੀ ਹੈ?
ਹਾਂਜੀ ਹਾਂਜੀ। ਵੇਖੋ ਜੀ, ਆਪਣਾ ਜਿਹੜਾ ਮਾਰਵਾੜੀ ਘੋੜਾ ਵਾ ਨਾ, ਇਹ ਤਾਂ ਸਾਰੇ ਫੰਕਸ਼ਨ ਭਾਲਦਾ ਵਾ A to Z, ਹਨਾ?
ਜੀ। ਹੂੰ ਹੂੰ
ਇੱਕ ਵੀ ਘੱਟ ਹੋਏ ਤਾਂ ਔਖਾ ਹੋ ਜਾਂਦਾ ਵਾ।
ਜੀ।
ਤੇ ਇਸ ਘੋੜੇ ਦੇ ਵਿੱਚ ਜਿੱਦਾਂ ਮਾਰਕਿੰਗ ਇਹਦੀ ਸਿਰਾ, ਜਿੱਦਾਂ ਤੁਸੀਂ ਕਿਹਾ ਜਰਾਬਾਂ ਪਾਈਆਂ ਬਰਾਬਰ, ਸੇਮ ਟੂ ਸੇਮ, ਹਨਾ?
ਹੂੰ ਹਾਂ, 5 ਕਲਿਆਣ ਜੀ, ਹੂੰ ਹਾਂ
ਪਟਾ, ਫੇਰ ਉਹਦੀ ਆਪਣਾ ਚਮੜੀ ਬਰੀਕ, ਫੰਕਸ਼ਨ, ਗਰਦਨ ਗਰਦਨ, ਸੁੰਬ,
ਹਾਂ, ਬਰੀਕ, ਹਾਂ, ਚਮਕ ਬਹੁਤ ਆ ਚਮੜੀ ਦੀ, ਹਨਾ? ਹਾਂ, ਗਰਦਨ ਵੀ ਜਿੱਦਾਂ ਮੰਨ ਲਓ ਆਪਾਂ ਕਹਿੰਦਾ ਨਾ ਵੀ ਪਿੱਛਾ ਗਰਦਨ ਤੋਂ ਧਾੜ ਹੈ, ਓਨੀ ਗਰਦਨ।
ਹਾਂ ਹਾਂਜੀ, ਧੜ ਓਨੀ ਗਰਦਨ ਤੇ ਲੰਬੀ ਕਣੌਤੀ, ਫਿਰ ਆਪਣਾ ਸੁੰਬ, ਘੋੜੇ ਦੀ ਬੇਲ, ਕੁੱਲ ਮਿਲਾ ਕੇ ਜੀ ਸਾਰੀਆਂ ਕੁਆਲਿਟੀਆਂ ਉਹਦੇ ਵਿੱਚ ਹੈਗੀ।
ਹਾਂ ਜੀ। ਹੂੰ ਜੀ। ਨੋਜ਼ਲ ਸਾਈਜ਼ ਬਹੁਤ ਵੱਡਾ ਹੈ ਜੇ ਨੱਕ ਦੇ ਸਾਈਜ਼ ਦੀ ਗੱਲ ਕਰੀਏ, ਅੱਖ ਬਹੁਤ ਮੋਟੀ ਹੈ, ਹਨਾ?
ਹਾਂਜੀ, ਉਹ ਵੱਡਾ ਵਾ। ਅੱਖ ਮੋਟੀ, ਅੱਖ ਆ ਕਰੜੀ, ਹਾਂ ਅੱਖ ਕਰੜੀ, ਹਨਾ ਜੀ, ਜਿੱਦਾਂ ਕਾਲਾ ਮਾਲ ਖਾਧਾ ਹੁੰਦਾ ਘੋੜੇ ਨੇ ਸਿਰੇ ਵਾਲੀ।
ਆਪਾਂ ਅੱਖਾਂ ਮੋਟੀਆਂ ਦੀ ਇਹੀ ਗੱਲ ਕਰਦੇ ਹੁੰਦੇ ਆ, ਹਨਾ? ਹਾਂ ਜੀ। <laughs> ਜੀ,
ਤੇ ਕੁੱਲ ਮਿਲਾ ਕੇ ਸਾਰੀਆਂ ਕੁਆਲਿਟੀਆਂ ਉਹ 'ਚ ਹੈਗੀਆਂ।
ਹੈਗੀ ਹੈ। ਹਾਂ, ਅੱਛਾ, ਹੁਣ ਇਹਦੀ ਉਮਰ ਮਨਜਿੰਦਰ ਬਾਈ ਕਿੰਨੀ ਹੋ ਗਈ ਘੋੜੇ ਦੀ ਤਕਰੀਬਨ ਜੀ?
ਇਹਦੀ ਉਮਰ 7 ਸਾਲ ਦਾ ਹੋ ਗਿਆ ਜੀ ਇਹ।
7 ਸਾਲ ਦਾ ਹੋ ਗਿਆ ਹੈ ਜੀ।
ਹਾਂ, ਜਵਾਨ ਲੱਗਿਆ, 7 ਸਾਲ ਉਮਰ ਹੈ ਇਹਦੀ।
ਤੇ ਜੇ ਹਾਈਟ ਦੀ ਗੱਲ ਕਰੀਏ, ਹਾਈਟ ਪੱਖ ਤੋਂ ਕੀ ਜਾਂਦਾ?
ਹਾਈਟ ਇਹਦੀ 65 ਫੱਟੀ ਵਾਲੀ ਹੈ, ਜੇ ਫੀਤੇ ਵਾਲੀ ਗਲੀ ਹੈ ਤੇ ਫਿਰ 66 67 ਲਾ ਲਓ, ਫੱਟੀ ਵਾਲੀ 65 ਹੈਗੀ ਹੈ।
ਹਾਂ, ਫੱਟੀ ਵਾਲੀ 65 ਹੈ। ਹੁਣ ਗੱਲ ਆ ਜਾਂਦੀ ਹੈ ਘੋੜੇ ਨੇ ਪੈਦਾ ਕੀ ਕੀਤਾ ਹੈ। ਬਾਬਰ ਦਾ ਚੰਗਾ ਨਾਂ ਹੈ, ਪੈਰਸ ਲਾਈਨ ਦਾ ਕੋਈ ਸ਼ੱਕ ਨਹੀਂ ਵੀ ਚੰਗਾ ਬਰੀਡਿੰਗ ਹੈ, ਪੈਰਸ ਲਾਈਨ ਦਾ ਬਹੁਤ ਵੱਡਾ ਨਾਂ ਹੈ। ਹੁਣ ਆਪ ਮੰਨ ਲਓ ਵੀ ਸਟਾਰ ਬਣ ਦੇ ਵਿੱਚ ਬੱਚਿਆਂ ਦੀ ਵੱਡੀ ਭੂਮਿਕਾ ਹੁੰਦੀ ਹੈ ਘੋੜੇ ਦੀ, ਬੱਚੇ ਕਿੰਨੇ ਕੁ ਆ ਗਏ ਤੇ ਕਿੱਦਾਂ ਦੀ ਮਾਰਕਿੰਗ ਆਈ ਹੈ?
ਉਹ ਜੋ ਮਾਲਕਾਂ ਨੇ ਦੱਸਣ ਦੇ ਬਗੈਰ, ਜਿੱਦਾਂ ਮੈਨੂੰ ਉਹਨਾਂ ਨੇ ਦੱਸਿਆ, ਫੋਟੋਆਂ ਦਿਖਾਈਆਂ, ਮੈਂ ਤੁਹਾਨੂੰ ਦੱਸ ਵੀ ਦਊਂਗਾ, ਫੋਟੋਆਂ ਲਾਤੀਆਂ ਤੁਸੀਂ।
ਆਪਾਂ ਫੋਟੋਆਂ ਲਾਤੀਆਂ ਭਰਾਵਾਂ ਜੀ।
ਪਟਾ ਆ ਜਾਂਦਾ।
ਅੱਛਾ,
ਪਰ ਆਪਣੇ ਤੇ ਲੈ ਜਾਂਦਾ ਸਾਰਾ ਬੱਚਾ ਜਿਹੜਾ ਨਾ ਮਾਰ ਕੇ।
ਅੱਛਾ, ਪੰਜ ਕਲਿਆਣ ਵੀ ਬੱਚੇ ਹੈਗੇ ਆ?
ਹਾਂ, ਪੰਜ ਕਲਿਆਣ ਜ਼ਿਆਦਾ।
ਅੱਛਾ
ਪਟਾ ਤੇ ਜਰਾਬਾਂ ਸਾਰੇ ਲਾ ਦਿੰਦਾ।
ਜੀ।
ਹਾਂ,
ਹਾਂ, ਤੇ ਘੋੜੀਆਂ ਕਿੱਦਾਂ ਦੀਆਂ ਮਨਜਿੰਦਰ ਵੀਰੇ ਹੋਈਆਂ, ਮੇਟ ਕਿੱਦਾਂ ਦੀਆਂ ਘੋੜੀਆਂ ਹੋਈਆਂ?
ਘੋੜੀਆਂ ਮੇਰੇ ਕੋਲ ਤਾਂ ਕੋਈ ਮੇਟ ਨਹੀਂ, ਮੈਂ ਲਿਆਂਦਾ ਹੀ ਅਜੇ ਸ਼ੌਂਕ ਨੂੰ ਹੀ ਲਿਆਂਦਾ ਮੇਟ ਕਰਾਉਣ ਵਾਸਤੇ। ਤੇ ਪਹਿਲਾਂ ਉਹਨਾਂ ਨੇ ਕਰਾਇਆ ਸੀ, ਉਹਨਾਂ ਨੇ ਤਾਂ ਵੀਡੀਓ ਦੇ ਵਿੱਚ ਤੁਸੀਂ ਦਿਖਾ ਹੀ ਦੇਣਾ, ਉਹ ਪਤਾ ਲੱਗ ਹੀ ਜਾਣਾ ਕਿ ਕੀ ਮੀਟਿੰਗ।
ਜੀ ਬਿਲਕੁਲ ਜੀ। ਬਾਕੀ ਵੱਡੀ ਗੱਲ ਇਹ ਹੈ, ਮੈਂ ਕਹਿੰਦਾ ਹੁੰਦਾ ਵੀ ਸੰਗਤ ਦੇ ਵਿੱਚ ਰੱਬ ਵਸਦਾ। ਸਰੋਤਿਓ, ਤੁਸੀਂ ਸਾਡੇ ਲਈ ਸਤਿਕਾਰਯੋਗ ਹੋ, ਮਾਣਯੋਗ ਹੋ ਤੇ ਤੁਸੀਂ ਬੜੀ ਸਪੋਰਟ ਕਰਦੇ ਹੋ ਸੱਚੀ। ਅਸੀਂ ਸਾਰੇ ਘੋੜੇ ਵਾਲੇ ਵੀ ਤੇ ਅਸੀਂ ਚੈਨਲ ਵਾਲੇ ਵੀ ਤੁਹਾਡੀ ਦੇਣ ਕਦੇ ਨਹੀਂ ਦੇ ਸਕਦੇ। ਤੁਸੀਂ ਜਿਹੜਾ ਹੱਥ ਰੱਖਦੇ ਹੋ ਸਾਡੇ ਸਿਰ ਤੇ, ਤੇ ਇਸੇ ਤਰ੍ਹਾਂ ਬਰਕਰਾਰ ਰੱਖਿਓ। ਤੇ ਤੁਸੀਂ ਸਾਨੂੰ ਦੱਸੋ ਵੀ ਭਾਈ ਬਾਈ ਜੀ ਦੇ ਘੋੜੇ ਦੇ ਵਿੱਚ ਤੁਹਾਡੀ ਅੱਖ ਕੀ ਪੜ੍ਹਦੀ ਹੈ, ਤੁਸੀਂ ਜਿਹੜੇ ਸਕੈਨ ਮਾਰੇ ਹੈ, ਤੁਹਾਡਾ ਸਕੈਨਰ ਕੀ ਕਹਿੰਦਾ ਵੀ ਤੁਸੀਂ ਜਿਹੜੇ ਅਲਟਰਾਸਾਊਂਡ ਜਾਂ ਜਿਹੜੇ ਹਨਾ ਵੀ ਭਾਈ ਕੀਤੇ ਆ ਹਨਾ ਹਿਸਾਬ ਕਿਤਾਬ ਮਸ਼ੀਨਾਂ ਤੁਹਾਡੀਆਂ ਨੇ ਕੀ
ਬਿਲਕੁਲ।
ਸਿਟੀ ਸਕੈਨਾਂ ਜਿੰਨੀਆਂ ਵੀ ਕੀਤੀਆਂ ਵਾ ਅੰਦਰ ਵਾਲੀ।
ਵੇਖਿਆ, ਸਿਟੀ ਸਕੈਨ ਵੀ ਤੁਸੀਂ ਦੱਸੋ ਵੀ ਭਾਈ ਤੁਹਾਨੂੰ ਘੋੜਾ ਕਿਵੇਂ ਲੱਗਾ, ਘੋੜੇ ਦੇ ਬੱਚੇ ਕਿਵੇਂ ਲੱਗੇ? ਤੇ ਅੱਛਾ ਮਨਜਿੰਦਰ ਬਾਈ, ਹੁਣ ਫੇਰ ਮੈਂ ਤੁਹਾਡੇ ਤੇ ਆਉਣਾ ਹੈ ਵੀ ਜਿਹੜੀ ਬਰੀਡਿੰਗ ਆਪਾਂ ਕਰਨੀ ਸ਼ੁਰੂ ਕਰਨੀ ਹੈ, ਜਾਂ ਤੁਸੀਂ ਪਹਿਲਾਂ ਵੀ ਕਿਹਾ ਵੀ ਪਹਿਲਾਂ ਵੀ ਘੋੜਾ ਰੱਖਿਆ ਸੀ, ਉਦੋਂ ਘਰ ਵਾਲੀਆਂ ਘੋੜੀਆਂ ਮੇਟ ਕਰਦੇ ਰਹੇ ਕੋਈ ਬਾਹਰ ਵੀ ਛੱਡਦੇ ਰਹੇ?
ਨਹੀਂ, ਘਰ ਵਾਲੀਆਂ ਹੀ ਕਰਾਈਆਂ ਜੀ।
ਤੇ ਹੁਣ ਆਪਣੇ ਏਰੀਏ ਦੇ ਵਿੱਚ ਘੋੜੀਆਂ ਕਿੱਦਾਂ ਦੀਆਂ ਨੇ, ਜਾਂ ਅੱਗੇ ਘੋੜੇ ਨੇ ਕੀ ਜੰਮਿਆ ਤੇ ਅੱਗੇ ਆਉਣ ਵਾਲੇ ਸਮੇਂ 'ਚ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਘੋੜੀਆਂ ਸਾਡੇ ਇਲਾਕੇ 'ਚ ਹੀ ਰਲਮੀਆਂ ਮਿਲੀਆਂ, ਮਾਰਵਾੜੀ ਵੀ ਹੈਗੀਆਂ, ਚੰਮੀਆਂ ਵੀ ਘੋੜੀਆਂ ਹੈਗੀਆਂ, ਨੁਕਰੀਆਂ ਵੀ ਹੈਗੀਆਂ।
ਜੀ।
ਘੋੜਾ ਜਿਹੜੇ ਘੋੜੀ ਤੇ ਛੱਡਾਂਗੇ, ਘੋੜਾ ਬੱਚਾ ਆਪਣੇ ਤੇ ਲੈ ਜਾਂਦਾ।
ਅੱਛਾ, ਜਿਹੜਾ ਪਿੱਛੇ ਰਿਜ਼ਲਟ ਆਏ ਆ ਉਹ ਮਿਕਸ ਘੋੜੀਆਂ ਤੇ ਆਪਦੇ ਤੇ ਹੀ ਘੋੜਾ ਲੈ ਗਿਆ
ਜਿਹੜਾ ਉਹ ਮਿਕਸ ਘੋੜੇ ਤੇ ਆਪਣੇ ਭਾਵੇਂ ਚੰਬੀ ਦੇ ਛੱਡਿਆ ਤੇ ਉਹਦੀਆਂ ਮਾਰਕਿੰਗ, ਉਹਦੀਆਂ ਬਰੀਕੀਆਂ ਘੋੜਾ ਆਪਣੇ ਤੇ ਖੜਦਾ।
ਜੀ।
ਆਉਣ ਵਾਲੇ ਸਮੇਂ 'ਚ ਵੀ ਬਰੀਡਿੰਗ ਆਪਾਂ ਇੱਦਾਂ ਹੀ ਕਰਾਂਗੇ ਕਿ ਜਿਹੜਾ ਘੋੜੇ ਵਰਗੇ ਹੀ ਬੱਚੇ ਦਾ ਟ੍ਰੈਂਡ ਇੱਥੇ ਆਏ।
ਹੂੰ ਜੀ। ਵੀ ਪੰਜ ਕਲਿਆਣ ਜਿੱਦਾਂ ਦਾ ਘੋੜਾ ਹੈ ਨਾ ਸੱਜਣੋ, ਜੇ ਇਦਾਂ ਦਾ ਬੱਚਾ ਭਾਲਦੇ ਫਿਰਦੇ ਹੋ, ਚਾਹੁੰਦੇ ਹੋ ਕਿ ਯਾਰ ਇਹ ਵੀ ਕਲਕਾਰੀਆਂ ਸਾਡੇ ਵਿਹੜੇ 'ਚ ਵੀ ਵੱਜਣ, ਨਿੱਕੇ ਨਿੱਕੇ ਪੈਰਾਂ ਦੀ ਠੱਪ ਠੱਪ ਦੀ ਆਵਾਜ਼ ਸਵੇਰੇ ਤੜਕੇ ਉੱਠਦਿਆਂ ਆਵੇ, ਚਾਹ ਪੀਂਦੇ ਪੀਂਦੇ ਕੋਈ ਲਾਡ ਲਡਾਇਆ ਜਾਵੇ ਇਹਨਾਂ ਨਗੀਨਿਆਂ ਦੇ ਨਾਲ, ਇਹਨਾਂ ਦੇਵਤੇ ਘੋੜਿਆਂ ਦੇ ਨਾਲ। ਤੇ ਭਾਈ ਬਾਈ ਜੀ ਹੋਣਾਂ ਦਾ ਘੋੜਾ ਵੀ ਘੈਂਟ ਜੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਚੇਬੇ ਨੇ ਵੀ ਘੋੜਿਆਂ ਵਾਲੇ ਇੱਧਰ ਮਾਝੇ ਦੀ ਧਰਤੀ ਤੇ ਵੀ ਕੱਢ ਦੇਣੇ ਜੇ ਗੁਰਦਾਸਪੁਰ ਜ਼ਿਲ੍ਹੇ 'ਚ। ਫੀਸ ਮੈਂ ਪੁੱਛ ਦਿੰਦਾ, ਤੇ ਵੀਰ ਮੇਰੇ ਪਹਿਲ ਦੇ ਆਧਾਰ ਤੇ ਬਾਈ ਹੋਣਾਂ ਤੋਂ ਕੋਈ ਵੀ ਘੋੜੀ ਤੁਸੀਂ ਮੇਟ ਕਰਾਉਣੀ ਹੈ ਤੇ ਕਰਾ ਸਕਦੇ ਹੋ। ਅੱਛਾ ਬੱਬਰ ਸਾਹਿਬ, ਹੁਣ ਆਪਾਂ ਆ ਜਾਈਏ ਇਹਦੀ ਫੀਸ ਤੇ। ਕੀ ਫੀਸ ਰੱਖੀ ਹੈ, ਕਿੰਨੇ ਜੰਪ ਦਓਗੇ ਤੇ ਕੀ ਸੋਚ ਕੇ ਰੱਖੀ
ਫੀਸ ਤੇ ਕੁਛ ਨਹੀਂ ਸੋਚਿਆ ਜੀ ਹਜੇ ਤੇ, ਕਦੀ ਘੋੜੀ ਮੇਟ ਕਰਾਈ ਨਹੀਂ, ਪ੍ਰੋਫੈਸ਼ਨ ਇਹ ਹੈ ਨਹੀਂ।
ਜੀ?
ਫੀਸ ਜਿਹੜਾ ਕੋਈ ਵੀਰ ਭਰਾ ਜੋ ਇਹਦਾ ਸਮਝਦਾ ਹੋਏਗਾ ਠੀਕ, ਆਪੇ ਦੇ ਜਾਏਗਾ ਜੀ।
ਹਾਂ,
ਕੋਈ ਇੱਦਾਂ ਫਿਕਸ ਨਹੀਂ ਵੀ ਇੱਦਾਂ। ਪਹਿਲਾਂ ਜਿਹੜੇ ਲੈਂਦੇ ਸੀ, ਜਿੱਥੋਂ ਲਿਆਂਦਾ, ਉਹ 51,000 ਰੁਪਇਆ ਲੈਂਦੇ ਸੀ।
ਅੱਛਾ
ਤੇ ਅਸੀਂ ਇਹਨਾਂ ਦੀ ਫੀਸ ਇਹਦੀ ਮਤਲਬ ਹਜੇ ਕੋਈ ਸੋਚੀ ਨਹੀਂ ਵੀ ਇਦਾਂ ਕਿੰਨੀ ਫੀਸ ਹੈ, ਪਰ ਕੋਈ ਵੀ ਵੀਰ ਭਰਾ ਆਏ ਜਾਂ ਘੋੜੇ ਦੇ ਹਿਸਾਬ ਨਾਲ ਜੋ ਠੀਕ ਸਮਝੇਗਾ ਦੇ ਜਾਏਗਾ, ਸਿਰ ਮੱਥੇ।
ਜੀ, ਘੋੜੇ ਦੇ ਹਿਸਾਬ ਨਾਲ ਜੀ। ਲੈ ਵੀ ਖੁੱਲੇ ਖਾਤੇ ਆ, ਤੁਹਾਨੂੰ ਮੈਂ ਪਹਿਲਾਂ ਦੱਸਤਾ ਵੀ ਵੱਡੇ ਦਿਲ ਵਾਲੇ ਬੰਦੇ ਆ, ਪੈਸੇ ਟਕੇ ਦੀ ਮਹਾਰਾਜ ਵੱਲੋਂ ਕੋਈ ਕਮੀ ਨਹੀਂ। ਸ਼ੌਂਕ ਹੈ ਇੱਕ, ਬਸ ਸ਼ੌਂਕ ਨੇ ਹੀ ਇੱਥੋਂ ਤੱਕ ਲਿਆਂਦਾ ਹੈ ਤੇ ਅੱਗੇ ਭਰਾਵਾਂ ਦਾ ਸ਼ੌਂਕ ਵੀ ਪੂਰਾ ਕਰਨਾ ਚਾਹੁੰਦੇ ਆ। ਇਹ ਇਹਨਾਂ ਦੀਆਂ ਗੱਲਾਂ ਤੋਂ, ਇਹਨਾਂ ਦੇ ਮਨ ਦੇ ਵਲਵਲਿਆਂ ਤੋਂ ਮੈਨੂੰ ਇੰਨੀ ਕੁ ਸਮਝ ਲੱਗੀ ਹੈ। ਤੇ ਬਾਕੀ ਭਾਈ ਕਿਸੇ ਵੀ ਪ੍ਰਕਾਰ ਦੀ ਘੋੜੀ ਹੈ ਤੇ ਬਾਈ ਜੀ ਹੁਣੀ ਆਂਦੇ ਵੀ ਘੋੜੇ ਦੇ ਹਿਸਾਬ ਨਾਲ ਜੋ ਵੀ ਤੁਹਾਨੂੰ ਸਹੀ ਲੱਗੇ ਤੇ ਤੁਸੀਂ ਭਾਈ ਮੀਟਿੰਗ ਫੀਸ ਦਾ ਉਹ ਹੀ ਦੇ ਸਕਦੇ ਹੋ। ਤੋਂ ਬੇਚਿੰਤ ਹੋ ਕੇ ਵੀਰ ਹੋਣਾ ਦਾ ਨੰਬਰ ਮੈਂ ਵੀਡੀਓ ਦੇ ਵਿੱਚ ਛੱਡਤਾ। ਲੋਕੇਸ਼ਨ ਇੱਕ ਵਾਰੀ ਮੈਂ ਫੇਰ ਪੁੱਛ ਲੈਣਾ ਕਿ ਭਾਈ ਇਹਨਾਂ ਦਾ ਫਾਰਮ ਪੈ ਕਿੱਥੇ ਕੁ ਜਾਂਦਾ ਹੈ। ਸੋ ਪਹਿਲ ਦੇ ਆਧਾਰ ਤੇ ਬਾਈ ਘੋੜੀ ਲੈ ਕੇ ਆ ਜਿਓ ਤੇ ਬਾਈ ਹੋਣੀ ਤੁਹਾਨੂੰ ਹੱਥਾਂ ਤੇ ਚੱਕ ਲੈਣਗੇ। ਸਾਡਾ ਤਾਂ ਬਹੁਤ ਸਤਿਕਾਰ ਕੀਤਾ, ਸੋ ਹਰੇਕ ਬੰਦੇ ਆਏ ਗਏ ਦਾ ਸਤਿਕਾਰ ਕਰਦੇ ਆ ਤੇ ਤੁਸੀਂ ਵੀ ਇੱਕ ਵਾਰੀ ਭਰਾ ਹੋਣਾ ਨੂੰ ਜ਼ਰੂਰ ਮੌਕਾ ਦਈਏ ਆਪਾਂ, ਤੇ ਕਿਉਂਕਿ ਆਪਾਂ ਬੱਚਾ ਲੈਣਾ ਆਪਦੇ ਲਈ ਤੇ ਬਾਈ ਹੋਣਾ ਤੋਂ ਇੰਨਾ ਚੰਗਾ ਘੋੜਾ ਵੀਰ ਹੋਣੀ ਮਾਝੇ ਧਰਤੀ ਤੇ ਲਿਆਏ ਆ ਤੇ ਪਹਿਲ ਦੇ ਆਧਾਰ ਤੇ ਆਪਣਾ ਵੀ ਹੁੰਦਾ ਹੈ ਕਿ ਯਾਰ ਆਪਾਂ ਵੀ ਉੱਥੋਂ ਕੋਈ ਫਾਇਦਾ ਖੱਟ ਲਈਏ। ਅੱਛਾ ਬਾਈ, ਹੁਣ ਆਪਾਂ ਲੋਕੇਸ਼ਨ ਬੱਬਰ ਸਾਹਿਬ ਦੱਸੀਏ ਵੀ
ਲੋਕੇਸ਼ਨ ਜੀ ਮੇਨ ਬਟਾਲਾ ਰੋਡ, ਕ੍ਰਿਸਟਲ ਫਾਰਮ ਦੇ ਬਿਲਕੁਲ ਸਾਹਮਣੇ, ਬੱਬਰ ਹਸਪੀਟਲ ਦੀ ਬੈਕ ਸਾਈਡ ਤੇ ਫਾਰਮ ਹੈ।
ਜੀ। ਜੀ, ਵੀ ਬੱਬਰ ਹਸਪੀਟਲ ਹੀ ਆਉਣਾ ਉਹਨਾਂ ਨੇ
ਇਹ ਬੱਬਰ ਹਸਪੀਟਲ ਹੀ ਹੋਣਾ ਜੀ,
ਜੀ। ਫੇਮਸ ਹਸਪੀਟਲ ਹੈ ਗੁਰਦਾਸਪੁਰ ਦੇ ਵਿੱਚ ਬੱਬਰ ਹਸਪੀਟਲ, ਤੁਸੀਂ ਆ ਜਾਇਓ। ਬਾਕੀ ਵੀਰ ਹੋਣੀ ਤੁਹਾਨੂੰ ਲੋਕੇਸ਼ਨ ਵੀ ਪਾ ਦੇਣਗੇ।
ਕੰਟੈਕਟ ਕਰ ਲੈਣਗੇ।
ਹਾਂ, ਤੇ ਅੱਛਾ ਵੀਰ ਜੀ, ਜਿਹੜੇ ਨਵੇਂ ਨਵੇਂ ਬੰਦੇ ਜਿਹੜੇ ਉੱਠ ਰਹੇ ਆ ਜਾਂ ਭਰਾ ਸ਼ੌਂਕ ਰੱਖਦੇ ਆ, ਉਹਨਾਂ ਨੂੰ ਕੋਈ ਮੈਸੇਜ?
ਭਰਾਵਾਂ ਨੂੰ ਮੇਰਾ ਮੈਸੇਜ ਹੈ ਇਹੀ ਕਿ ਬਰੀਡਿੰਗ ਸੋਚ ਸਮਝ ਕੇ ਕਰੋ, ਵਧੀਆ ਕਰੋ। ਇਹ ਬਹੁਤ ਵਧੀਆ ਸ਼ੌਕ ਆ। ਜੇ ਤੁਸੀਂ ਇਸ ਸ਼ੌਕ ਨਾਲ ਲੱਗ ਗਏ, ਬਾਕੀ ਸ਼ੌਕ ਜਿਹੜਾ ਅੱਜ ਕੱਲ੍ਹ ਗੰਦ ਮੰਦ ਤੁਰਿਆ ਹੋਇਆ ਹੈ, ਬੱਚੇ ਜਿਹੜੇ ਵਿਗੜ ਰਹੇ ਨੇ ਉਹ ਨਹੀਂ ਵਿਗੜਨਗੇ।
ਹੂੰ
ਤੇ ਇਹ ਸ਼ੌਕ ਜਿਹਨੂੰ ਲੱਗ ਗਿਆ ਉਹਨੂੰ ਇਹੀ ਸ਼ੌਕ ਲੱਗੂਗਾ, ਉਹਨੂੰ ਨਸ਼ਾ ਹੋਰ ਕੋਈ ਨਹੀਂ ਲੱਗੂਗਾ, ਘੋੜੇ ਦਾ ਹੀ ਨਸ਼ਾ ਲੱਗੂਗਾ।
ਹੂੰ ਵਾਹ ਜੀ ਵਾਹ, ਬਿਲਕੁਲ ਬਹੁਤ ਵਧੀਆ ਗੱਲ ਕੀਤੀ ਬਾਈ ਹੋਣਾ ਨੇ। ਤੇ ਮੇਰੇ ਭਰਾ ਲੋੜ ਹੈ ਇੱਧਰ ਆਉਣ ਦੀ, ਜਿਹੜੇ ਮਾਪੇ ਵੀ ਸਾਡੀਆਂ ਵੀਡੀਓ ਦੇਖਦੇ ਆ, ਜੇ ਕੋਈ ਉਹਨਾਂ ਦਾ ਬੱਚਾ ਜਿੱਦ ਕਰਦਾ ਹੈ ਤੇ ਮੈਨੂੰ ਐ ਲੱਗਦਾ ਹੁੰਦਾ ਪਰਸਨਲੀ ਤੌਰ ਤੇ ਕਿ ਯਾਰ ਉਹਨੂੰ ਇੱਧਰ ਦਾ ਨਸ਼ਾ ਲਾਓ ਜਿਹੜਾ ਮਾੜੀ ਸੰਗਤ ਤੋਂ ਬਚਦਾ।
ਲੈ ਕੇ ਦੇਣਾ ਚਾਹੀਦਾ ਜਿਹੜਾ ਮਾੜੀ ਸੰਗਤ ਤੋਂ ਬਚੇ ਤੇ ਘੋੜੇ ਦੇ ਨਾਲ ਜੁੜੇਗਾ ਜਿਹੜਾ ਬੰਦਾ, ਉਹ ਹਮੇਸ਼ਾ ਕੁਛ ਕੁਛ ਕਿਤੇ ਖੱਟੇਗਾ ਹੀ, ਦੇ ਕੇ ਜਾਏਗਾ, ਕੁਛ ਲੈ ਕੇ ਨਹੀਂ ਜਾਂਦਾ।
ਹਾਂ ਫੌਜੀ ਸਾਹਿਬ, ਤੁਹਾਡੇ ਵੱਲੋਂ ਕੋਈ ਮੈਸੇਜ, ਕੋਈ ਭਰਾਵਾਂ ਨੂੰ ਕੋਈ ਸਾਂਝ ਪਾਉਣੀ ਚਾਹੁੰਦੇ ਹੋ, ਜਾਂ ਜਿੱਦਾਂ ਤੁਸੀਂ ਖੇਡਾਂ ਕਰਾਉਂਦੇ ਹੋ, ਪਹਿਲ ਦੇ ਆਧਾਰ ਤੇ ਦੌੜਾਂ ਵੀ ਕਰਾਉਂਦੇ ਹੋ, ਕੰਪੀਟੀਸ਼ਨ ਵੀ ਹੁੰਦੇ ਆ, ਉਹਦੇ ਬਾਬਤ ਕੋਈ ਗੱਲ ਕਰਨੀ ਚਾਹੁੰਦੇ ਹੋ ਕਿ ਉਹਨੂੰ ਵੀ ਅੱਗੇ ਲੈ ਕੇ ਆਈਏ ਆਪਾਂ ਇਸ ਸਿਲਸਿਲੇ ਨੂੰ ਵੀ, ਕਿਉਂਕਿ ਬਰੀਡਿੰਗ ਇੱਕ ਅਲੱਗ ਵਿਸ਼ਾ ਹੈ, ਬਰੀਡਿੰਗ ਵੀ ਹੋਣੀ ਚਾਹੀਦੀ ਹੈ, ਪਰ ਨਾਲ ਨਾਲ ਖੇਡਾਂ ਦਾ ਰੁਝਾਨ ਵੀ ਆਪਾਂ ਵਧਾਈਏ।
ਹਾਂਜੀ ਹਾਂਜੀ ਹਾਂਜੀ। ਹੂੰ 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 ਹੋਣਾ ਚਾਹੀਦਾ, ਹੋਣਾ ਚਾਹੀਦਾ।
ਜੀ
ਦੇਖੋ, ਸਾਡਾ ਮੁੱਦਾ ਮੇਨ ਇਹੀ ਸੀ ਕਿ ਡਾਕਟਰ ਸਾਹਿਬ ਨੇ ਦੱਸਿਆ ਹੁਣ ਕਿ ਸ਼ੌਂਕ ਪੈ ਜੇ ਤੇ ਨਸ਼ੇ ਤੋਂ ਬਚਦਾ ਵਾ।
ਜੀ ਬਿਲਕੁਲ।
ਸਾਡਾ ਵੀ ਮੇਲੇ ਕਰਾਉਣ ਦਾ ਮੁੱਦਾ ਇਹੀ ਸੀਗਾ ਕਿ ਜਿੱਦਾਂ ਹੁਣ ਨਸ਼ਾ ਬੜੇ ਜ਼ੋਰਾਂ ਤੇ ਸੀਗਾ ਹਨਾ, ਕਿ ਪਹਿਲਾਂ ਤੇ ਲੋਕੀ ਕਹਿੰਦੇ ਕਿ ਸਾਡਾ ਕੋਈ ਨਿਆਣਾ ਕਿਤੇ ਲੱਗ ਜੇ, ਹੁਣ ਕਹਿੰਦਾ ਕਿ ਨਸ਼ੇ ਤੋਂ ਬਚ ਜੇ, ਬਾਕੀ ਦੇਖ ਲਾਂਗੇ।
ਹੂੰ ਹੂੰ ਜੀ।
ਤੇ ਸਾਡਾ ਵੀ ਮੇਨ ਮੁੱਦਾ ਘੋੜਿਆਂ ਦਾ ਜਿਹੜੇ ਮੇਲੇ ਕਰਾਉਣ ਦਾ ਇਹੀ ਸੀਗਾ ਕਿ ਲੋਕੀ ਆਪਣਾ ਇਸ ਸ਼ੌਂਕ 'ਚ ਵੜਨ ਤੇ ਨਸ਼ਿਆਂ ਤੋਂ ਟੁੱਟਣ, ਕਿਉਂਕਿ ਜਿਹਨੂੰ ਇੱਕ ਵਾਰੀ ਇਹ ਸ਼ੌਂਕ ਲੱਗ ਗਿਆ, ਉਹ ਡਾਕਟਰ ਸਾਹਿਬ ਦੀ ਗੱਲ ਸਹੀ ਕਿ ਉਹ ਨਸ਼ੇ ਵਾਲੇ ਬੰਨੇ ਨਹੀਂ ਜਾਂਦਾ।
ਜੀ। ਜੀ।
ਜਿਹਦੀ ਹੱਡੀ ਇੱਕ ਵਾਰੀ ਘੋੜੇ ਦੀ ਰੀੜ੍ਹ ਦੀ ਹੱਡੀ ਨਾਲ ਟੱਚ ਹੋ ਗਈ, ਉਹ ਫਿਰ ਘੋੜਿਆਂ ਵਾਲਾ ਹੀ ਆ।
ਜੀ।
ਉਹ ਫਿਰ ਬਾਕੀ ਨਸ਼ਿਆਂ ਨੂੰ ਤਿਆਗ ਦੇਗਾ। ਨਸ਼ਾ ਉਹਨੂੰ ਲੱਗ ਗਿਆ, ਸਮਝ ਲਓ ਇਹੀ ਨਸ਼ਾ ਲੱਗ ਗਿਆ ਉਹਨੂੰ। ਇਹਦੇ ਪਰ ਇਹ ਨਸ਼ਾ ਮਾੜਾ ਨਹੀਂ ਹੈਗਾ।
ਮਾੜਾ ਨਹੀਂ ਹੈਗਾ।
ਫਾਇਦਾ ਵੀ ਦਿੰਦਾ ਵਾ, ਸਮਾਂ ਵੀ ਦਿੰਦਾ ਵਾ, ਸੱਜਣ ਬੇਲੀ ਵੀ ਦਿੰਦਾ ਵਾ।
ਹਾਂ, ਕਿਉਂਕਿ ਤੁਹਾਡੀ ਬਹਿਣੀ ਉੱਠਣੀ ਚੰਗੇ ਭਰਾਵਾਂ ਨਾਲ ਹੁੰਦੀ ਹੈ, ਚੰਗੇ ਵਿਚਾਰ ਦੀ ਸਾਂਝ ਪੈਂਦੀ ਹੈ ਤੇ ਬੰਦਾ ਚੰਗਿਆਈ ਵੱਲ ਨੂੰ ਵੱਧਦਾ ਹੈ।
ਸੱਜਣ ਬੇਲੀ ਵੀ ਦਿੰਦਾ ਵਾ। ਹਾਂਜੀ, ਚੰਗਿਆਈ ਵੱਲ ਨੂੰ ਵੱਧਦਾ ਵਾ। ਤੇ ਇਹਦਾ ਜਿਹੜਾ ਵਾ ਕਲ ਕਿ ਕਾਫੀ ਫਾਇਦਾ ਹੁੰਦਾ ਵਾ। ਇਸੇ ਕਰਕੇ ਆਪਾਂ ਮੇਲੇ ਕਰਵਾਏ ਸੀਗੇ, ਇਸੇ ਕਰਕੇ ਘੋੜਿਆਂ ਦੇ ਸ਼ੌਂਕ ਵਧੇ, ਕਾਫੀ ਫਰਕ ਵੀ ਪੈ ਗਿਆ, ਕਾਫੀ ਜ਼ਿਆਦਾ ਘੋੜਾ ਹੋ ਚੁੱਕਿਆ ਗੁਰਦਾਸਪੁਰ ਜ਼ਿਲ੍ਹੇ 'ਚ ਵੀ ਹੁਣ।
ਜੀ ਜੀ ਜੀ। ਮਾਝੇ ਦੀ ਪੂਰੀ ਧਰਤੀ ਤੇ ਬੜੇ ਬੜੇ ਚੋਟੀ ਦੇ ਘੋੜੇ ਬਾਬਿਆਂ ਨੇ, ਮੁੰਡਿਆਂ ਨੇ ਲੈ ਆਂਦੇ ਆ ਭਰਾਵਾਂ ਸਾਡਿਆਂ ਨੇ।
ਪੂਰੀ ਧਰਤੀ ਤੇ ਚੋਟੀ ਦੇ ਘੋੜੇ, ਚੋਟੀ ਦੇ ਘੋੜੇ।
ਸੋ ਇਦਾਂ ਹੀ ਅੱਗੇ ਵੱਧਦਾ ਰਵੇ।
ਅਸੀਂ ਵੀ ਦੇਖਿਆ ਸੀਗਾ ਕਿ ਅਸੀਂ ਦੌੜਾਂ ਦੇਖਣ ਜਗਰਾਉਂ ਪਾਰ ਜਾਂਦੇ ਹੁੰਦੇ ਹਾਂ। ਅਸੀਂ ਸੋਚਿਆ ਕਿ ਸਾਡੇ ਇੱਥੇ ਦੌੜਾਂ ਹੋਣਗੀਆਂ, ਪਰ ਜਗਰਾਉਂ ਦੇ ਘੋੜੇ ਆਪਾਂ ਆਪਣੇ ਮੇਲਿਆਂ ਤੇ ਦੌੜਾਤੇ ਤੇ ਲੋਕਾਂ ਨੇ ਵੇਖੇ।
ਦੜਾ ਤੇ।
ਫਿਰ ਉਹੀ ਬੰਦੇ ਫਿਰ ਜਗਰਾਉਂ ਵੱਲ ਨੂੰ ਨਿਕਲ ਗਏ ਕਿ ਹੁਣ ਘੋੜੇ ਵੇਖਣ ਜਾਣਾ ਵਾ।
ਹਾਂ ਜੀ, ਹਾਂ ਜੀ।
ਸ਼ੌਂਕ ਵੱਧ ਗਿਆ, ਬੰਦਿਆਂ ਦਾ ਰੁਝਾਨ ਇੱਧਰੋਂ ਹੋ ਗਿਆ ਤੇ ਬੜਾ ਵਧੀਆ ਵਧੀਆ ਨਤੀਜਾ ਮਿਲਿਆ।
ਸੋ ਬਹੁਤ ਵਧੀਆ ਗੱਲ ਹੈ ਤੇ ਇਦਾਂ ਹੀ ਭਰਾ ਸਾਡੇ ਲੱਗੇ ਰਹਿਣ ਸਾਰੇ, ਜਿਹੜੇ ਜਿਹੜੇ ਘੋੜਿਆਂ ਨਾਲ ਸ਼ੌਂਕ ਰੱਖਦੇ ਆ, ਦੌੜਾ ਕਰਾਉਂਦੇ, ਕੰਪੀਟੀਸ਼ਨ ਕਰਾਉਂਦੇ, ਮੰਡੀਆਂ ਕਰਾਉਂਦੇ ਆ।
ਹਾਂਜੀ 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 ਹਾਂਜੀ।
ਸੋ ਚੜ੍ਹਦੀ ਕਲਾ 'ਚ ਰਹਿਣ ਭਰਾ। ਅੱਛਾ ਬਾਈ, ਸੌਰੀ, ਮੈਂ ਇੱਕ ਚੀਜ਼ ਪੁੱਛਣਾ ਭੁੱਲ ਗਿਆ ਜੀ, ਮਾਂ ਬਾਰੇ ਥੋੜਾ ਜਿਹਾ ਦੱਸੋ ਕਿ ਮਾਂ ਕਿਵੇਂ ਦੀ ਹੈ ਇਹਦੀ?
ਮਾਂ ਇਹਦੀ ਬਹੁਤ ਚੰਗੇ ਖਾਨਦਾਨ ਦੀ ਹੈ ਜੀ, 63 ਇੰਚ ਪਲੱਸ ਕੱਦ ਹੈ ਉਹਦਾ ਤੇ ਬਹੁਤ ਵਧੀਆ ਮਾਰਕਿੰਗ ਦੀ ਮਾਂ ਹੈ।
ਜੀ। ਅੱਛਾ, ਉਹਨਾਂ ਦੇ ਘਰੇ ਹੀ ਹੈ ਜਿੰਨਾ ਤੋਂ ਘੋੜਾ ਲਿਆਏ ਹੋ?
ਉਹਨਾਂ ਦੇ ਘਰੇ ਹੀ। ਹਾਂਜੀ ਹਾਂਜੀ।
ਵਾਹ ਜੀ ਵਾਹ। ਲੈ ਵੀ ਸੱਜਣੋ, ਘੋੜੇ ਦੀਆਂ ਬਰੀਕੀਆਂ ਤੁਹਾਨੂੰ ਵਿਖਾਤੀਆਂ। ਘੋੜਾ ਥੋੜਾ ਜਿਹਾ ਆਉਣ ਵਾਲੇ ਸਮੇਂ 'ਚ ਬਾਈ ਫਿਰ ਇਹਨੂੰ ਹੁਣ ਥੋੜਾ ਜਿਹਾ ਭਾਰਾ ਵੀ ਕਰੋਗੇ, ਵਜਨ ਵੀ ਪਾਉਂਗੇ?
ਇਹ ਆਪਣੇ ਆਪ ਪ੍ਰਮਾਤਮਾ ਕਰੇਗਾ ਜੀ, ਬਾਕੀ ਭਰਾ ਸਾਰੇ ਨਾਲ ਨੇ, ਕਿ ਕੋਈ ਸਲਾਹ ਦੇਗਾ, ਕਿਹੋ ਜਿਹੀ ਦੇਗਾ, ਚੰਗੀ ਦੇਗਾ ਸਲਾਹ, ਉਸ ਹਿਸਾਬ ਨਾਲ ਸਾਰਿਆਂ ਦੇ ਜਿੱਦਾਂ ਸਾਰੇ ਕਹਿਣਗੇ ਉੱਦਾਂ ਇਹਨੂੰ ਤਿਆਰ ਕਰਦੇ ਆ।
ਹੂੰ ਹਾਂ ਹਾਂ ਜੀ। ਲੈ ਵੀ ਆਉਣ ਵਾਲੇ ਸਮੇਂ 'ਚ ਪੂਰਾ ਐਨ ਫਿੱਟ ਫਾਟ ਕਰਕੇ 35-40 ਕਿਲੋ ਭਾਰ ਘੋੜੇ 'ਚ ਪਾ ਕੇ ਫੇਰ ਤੁਹਾਡੀ ਕਚਹਿਰੀ 'ਚ ਰੱਖਾਂਗੇ। ਹੁਣ ਸਾਨੂੰ ਦੱਸ ਦਿਓ ਵੀ ਭਾਈ ਘੋੜੇ ਦੀ ਮਾਰਕਿੰਗ, ਘੋੜੇ ਦਾ ਖਾਨਦਾਨ, ਘੋੜੀ ਦਾ ਪਿੱਠ ਪੁੜਾ, ਘੋੜੇ ਦੀ ਬਿਊਟੀ ਕਿਵੇਂ ਦੀ ਲੱਗੀ, ਘੋੜੇ ਦੇ ਬੱਚੇ ਕਿਵੇਂ ਦੇ ਲੱਗੇ। ਤੇ ਘੋੜੀ ਭਰਾਉਣੀ ਹੈ ਤੇ ਬਾਈ ਹੋਣਾਂ ਦੇ ਖੁੱਲੇ ਖਾਤੇ ਤੁਹਾਨੂੰ ਪਤਾ ਹੈ, ਤੇ ਕਿਸੇ ਵੀ ਪ੍ਰਕਾਰ ਦੀ ਘੋੜੀ ਤੁਸੀਂ ਲੈ ਸਕਦੇ ਹੋ। ਜੋ ਵੀ ਤੁਹਾਨੂੰ ਲੱਗਦਾ ਹੋਇਆ ਉਹ ਬਾਈ ਦੀ ਜੇਬ 'ਚ ਪਾ ਜਿਓ, ਕੋਈ ਬੰਦਿਸ਼ ਨਹੀਂ। ਤੇ ਬਹੁਤ ਹੀ ਜਲਦ ਇਦਾਂ ਦੇ ਨਗੀਨੇ ਦੇਵਤੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਸੁੱਖ ਸੰਦ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਾਈ ਜੀ ਸ਼ੇਅਰ ਪਹਿਲ ਦੇ ਆਧਾਰ ਤੇ ਮਾਰ ਦਿਓ, ਪਹਿਲੀ ਵੀਡੀਓ ਭਰਾਵਾਂ ਦੀ। ਮਿਲਦੇ ਅਗਲੀ ਵੀਡੀਓ ਨਾਲ, ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਧੰਨਵਾਦ।
ਸ਼ੁਕਰੀਆ ਜੀ।
ਓਕੇ ਸੱਜਣੋ, ਸ਼ੇਅਰ ਮਾਰ ਦਿਓ, ਮਿਲਦੇ ਅਗਲੀ ਵੀਡੀਓ ਨਾਲ, ਸ਼ੱਬਾ ਖੈਰ, ਧੰਨਵਾਦ। ਕੱਟ।